ਲੁਧਿਆਣਾ ਦੀ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਦੀਪਕ ਸਿਨੇਮਾ ਰੋਡ ਛੋਣੀ ਮੁਹੱਲੇ ਦੇ ਨੇੜੇ ਆਰ ਐਸ ਸਕੂਲ ਦੇ ਬਾਹਰ ਇੱਕ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ। ਇਹ ਰਸਲ ਸੀਸੀਟੀਵੀ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਜਿਸ ਨੂੰ ਵੇਖ ਕੇ ਤੁਹਾਡੀ ਵੀ ਰੂਹ ਕੰਮ ਜਾਵੇਗੀ ਕਿ ਕਿਵੇਂ ਤੂਫਾਨ ਦੀ ਵਾਂਗ ਆਈਏ ਗੱਡੀ ਜਿਸ ਦੇ ਵੱਲ ਦੋ ਐਕਟਿਵਾਂ ਇੱਕ ਸਕੂਟਰ ਤੇ ਇੱਕ ਮੋਟਰਸਾਈਕਲ ਨੂੰ ਛਪੇੜ ਦੇ ਵਿੱਚ ਲਿਆ ਗਿਆ। ਤੇਜ਼ ਰਫਤਾਰ ਗੱਡੀ ਇਹਨਾਂ ਵਾਹਨਾਂ ਨੂੰ ਦਰੜਦੀ ਹੋਈ ਸਿੱਧਾ ਬਜਲੀ ਦੇ ਖੰਭੇ ਦੇ ਵਿੱਚ ਜਾ ਕੇ ਬਚੀ ਤੇ ਜੇ ਨਿਮਤ ਰਹੀ ਹੈ ਕਿ ਇਥੇ ਜਾਨੀ ਨੁਕਸਾਨ ਤੋਂ ਤਾਂ ਬਚਾ ਹੋ ਗਿਆ ਹਾਲਾਂਕਿ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਤੇਜ਼ ਰਫ਼ਤਾਰ ਇੱਕ ਗੱਡੀ ਦੇ ਵੱਲੋਂ ਕਾਫੀ ਕਹਿਰ ਮਚਾਇਆ ਗਿਆ ਤੇ ਓਵਰ ਸਪੀਡ ਦੇ ਵਿੱਚ ਗੱਡੀ ਜਿਹੜੀ ਹੈ ਪਹਿਲਾਂ ਉੱਥੇ ਖੜੇ ਕਈ ਵਾਹਨਾਂ ਦੇ ਵਿੱਚ ਜਾ ਵੱਜੀ ਹੈ ਤੇ ਉਸ ਤੋਂ ਬਾਅਦ ਖੰਬੇ ਦੇ ਵਿੱਚ ਜਾ ਵੱਜੀ ਹੈ ਹਾਲਾਂਕਿ ਜਾਨੀ ਨੁਕਸਾਨ ਤੋਂ ਤਾਂ ਬਚਾ ਰਹਿ ਗਿਆ ਪਰ ਕਈ ਜ਼ਿਆਦਾ ਜਿਹੜੇ ਵਾਹਨ ਨੇ ਨੁਕਸਾਨੇ ਗਏ ਨੇ ਮੇਰਾ ਨਾਮ ਗੁਰਦੇਵ ਸਿੰਘ ਆਹ ਤੇ ਇੱਕ ਅੱਜ ਤੋਂ ਇੱਕ ਹਾਦਸਾ ਹੋਇਆ ਇੱਕ ਬੁਰੀਦਾ ਗੱਡੀ ਵਾਲਾ ਸੀਗਾ ਜੀ ਏ ਆਰਸੀ ਰੋਡ ਦੇ ਮੋੜੇ ਕੋਲ ਇੱਕ ਐਕਸੀਡੈਂਟ ਹੋਇਆ ਜੀ ਇੱਕ ਬਰੀਜ਼ਾ ਗੱਡੀ ਤੇ 55 ਸਾਲ ਦਾ ਵਿਅਕਤੀ ਸੀਗਾ ਜੀ ਉਹ ਜਿਹੜਾ ਲੋਰ ਅਕਸਰ ਅੱਗੇ ਸਵੀਟ ਦੇ ਸੀਗਾ ਸੀਗਾ ਤੇ ਉਹ ਤੋਂ ਵੀ ਜਾਂਦੇ ਬ੍ਰੇਕ ਨਹੀਂ ਲੱਗੀ ਹੈ ਜੀ ਤੇ ਆਂਦੇ ਆਂਦੇ ਉਹਨੇ 4-5 ਗੱਡੀਆਂ ਨੂੰ ਨੁਕਸਾਨ ਕੀਤਾ ਖੰਭਾ ਵੀ ਟੁੱਟਿਆ ਹੋਇਆ ਇੱਕ ਐਕਟੀਵਾ ਦਾ ਵੀ ਲੋਸ ਕੀਤਾ ਉਹਨੇ ਬੁਰਾ ਕਿਹੜੀ ਕਿਹੜੀ ਦਾ ਨੁਕਸਾਨ ਹੋਇਆ ਇੱਕ ਦੁਕਾਨ ਰਾਣਾ ਇਲੈਕਟ੍ਰੋਨਿਕਸ ਹੈਗੇ ਆ ਉਹਨਾਂ ਦੀ ਸ਼ਿਸ਼ਮਾਨ ਸ਼ਟਰ ਵੀ ਟੁੱਟਿਆ ਸੀਗਾ ਵੀ ਟੁੱਟਿਆ ਅੱਗੇ ਦੋ ਤਨੇਕਟਡ ਤੋੜੀਆਂ ਉਹਨਾਂ ਨੇ ਅੱਗੇ ਆ ਕੇ ਫਿਰ ਉਹਨਾਂ ਨੇ ਖੰਭੇ ਤੇ ਮਤਲਬ ਕੀ ਕੀ ਜਾਂਦੇ ਆ ਤੋੜਿਆ ਇਹ ਲੱਗਦਾ ਹੈ ਕਿ ਉਹ ਕੋਈ ਲੱਗਦਾ ਹੈ ਕਿ ਨਸ਼ਾ ਕੀਤਾ ਹੋਣਾ ਹੈ ਕਿ ਉਹਨਾਂ ਨੂੰ ਪੁੱਛਿਆ ਕਰਨ ਪੁੱਛਿਆ ਜਦੋਂ ਹੋਇਆ ਕੁਝ ਡਿਪਰੈਸ਼ਨ ਚ ਲੱਗ ਰਹੇ ਸੀਗੇ ਉਹ ਭਾਈ ਜੀ ਪੁਲਿਸ ਫਿਕਰ ਆਈ ਪੁਲਿਸ ਆਈ ਸੀ ਲੈ ਗਈ ਹਾਂਜੀ ਜਾ ਕੇ ਮਖਾਣੇ ਲੱਗੇ ਉਹਨੇ ਕੀ ਮੰਗ ਚ ਕੀਤੀ ਮਤਲਬ ਇਸ ਤਰ੍ਹਾਂ ਨਸੀ ਦੇ ਦੇ ਉਹ ਜਿਨ੍ਹਾਂ ਨੂੰ ਸਰਾਣ ਹੋਇਆ ਉਹਨਾਂ ਨੂੰ ਸਾਬਤ ਕੀਤਾ ਜਾਵੇ ਸਾਡੇ ਸਵੇਰੇ 10:30 ਵਜੇ ਦਾ ਟਾਈਮ ਸੀਗਾ ਬੰਦਾ ਗੱਡੀ ਤੇ ਆਵਾ ਕਾਫੀ ਸਪੀਡ ਤੇ ਸੀਗੀ ਗੱਡੀ 70 80 ਦੀ ਸਪੀਡ ਤੇ ਹੋਣੀ ਸੀ ਗੱਡੀ ਮਤਲਬ ਪਿੱਛੋਂ ਕੀ ਹੁੰਦੇ ਆ ਪੰਨੀ ਚਿਕਨ ਵਾਲੀ ਸਾਈਡ ਦਮੋਰੀਆ ਪਰ ਸਨੀ ਚਿਕਨ ਵਾਲੀ ਸਾਈਡ ਤੋਂ ਆਇਆ ਪਿੱਛੇ ਦੋ ਤਿੰਨ ਸਕੂਟਰ ਹੋਰ ਖੜੇ ਸੀ ਉਹਨਾਂ ਨੂੰ ਵੀ ਇੱਕ ਸੀਟ ਦਾ ਹੀ ਲਾ ਕੇ ਆਇਆ ਜੀ ਇੱਥੇ ਦਾ ਇਹ ਸਕੂਟਰ ਖੜਾ ਸੀਗਾ ਹਜੇ ਉਹਨਾਂ ਨੇ ਸਾਡੇ ਵਰਕਰਾਂ ਨੇ ਆ ਕੇ ਕੱਢਿਆ ਹੀ ਸੀਗਾ ਸਕੂਟਰ ਉਹਨੇ ਬਿਲਕੁਲ ਲਿਆ ਕੇ ਗੱਡੀ ਦੇ ਵਿੱਚ ਮਾਰੀ ਕਿੰਨਾ ਕੁ ਨੁਕਸਾਨ ਹੋ ਗਿਆ ਦਾ ਨੁਕਸਾਨ ਟੋਟਲ ਲਾਸ ਹੈ ਜੀ ਹੋਇਆ ਟੋਟਲ ਲਾਸ ਹੋ ਗਿਆ ਐਕਟਿਵ ਆ ਪੂਰੀ ਕੰਡਮ ਹੈ ਜੀ ਟੋਟਲ ਲਾਸ ਹੈ ਗੱਡੀ ਚਲਾ ਕੇ ਹੁੰਦੇ ਆ ਸੀਗਾ ਗੱਡੀ ਕੀ ਹੁੰਦੇ ਆ ਇੱਕ ਬਜ਼ੁਰਗ ਹੈਗੇ ਸੀ ਕਿ 52-60 ਸਾਲ ਦੇ ਸੀਗੇ ਉਹ ਚਲਾ ਰਹੇ ਸੀਗੇ ਇਕੱਲੇ ਸੀਗੇ ਜਿੱਦਾਂ ਹੋਇਆ ਕਿਦਾਂ ਦੱਸਿਆ ਉਹਨਾਂ ਨੇ ਕੋਈ ਦੱਸਿਆ ਨਹੀਂ ਉਹ ਕਹਿੰਦੇ ਜੀ ਮੇਰੇ ਕੋਲ ਬ੍ਰੇਕ ਨਹੀਂ ਲੱਗੀ ਤੇ ਉਸ ਰਸਤੇ ਪਿਆਰ ਦਿੱਤਾ ਗਿਆ ਉਹਨਾਂ ਇਹ ਤਾਂ ਕਹਿ ਨਹੀਂ ਸਕਦੇ ਜੀ ਕੋਈ ਨਸ਼ਾ ਪਤਾ ਕੀਤਾ ਹੋਣਾ ਜੀ ਉਹਨਾਂ ਨੇ ਤਾਂ ਹੀ ਐਦਾਂ ਹੋਇਆ ਉਹ ਤਾਂ ਹੋ ਹੀ ਨਹੀਂ ਸਕਦਾ ਜੀ ਨੁਕਸਾਨ ਤਾਂ ਇਹ ਕਿ ਐਕਟਿਵ ਟੋਟਲ ਲੌਸ ਹੋ ਗਈ ਜੀ ਪਿਛੇ ਦੋ ਦਿਨ ਕੀ ਕਹਿੰਦੇ ਆ ਐਕਟਿਵਾ ਸਕੂਟਰ ਉਹ ਉਹ ਨੌਸ ਹੋ ਗਏ ਜੀ। ਕਿਹਦੇ ਇੱਕ ਦੁਕਾਨ ਦੇ ਸ਼ਟਰ 'ਚ ਵਾਰ। ਹਾਂਜੀ ਉਹ ਪਿੱਛੇ ਅਸੀਂ ਰਾਣਾ ਇਲੈਕਟ੍ਰੋਨਿਕ ਹੈ ਉਹਨਾਂ ਦੇ ਸ਼ਟਰ 'ਚ ਵੱਜਿਆ ਜੀ। ਇਹ ਪਿੱਛੇ ਦਾ ਖੰਭਾ। ਬਿਜਲੀ ਦਾ ਖੰਭਾ ਬਿਲਕੁਲ ਬਿਲਡਿੰਗ ਦੇ ਉੱਪਰ ਆ ਕੇ ਗਿਰਿਆ ਜੀ। ਕੱਲ ਨੂੰ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਸਾਡੀ ਉੱਪਰ ਰਾਸ਼ ਹੈ ਜੀ ਸਾਡੇ ਛੋਟੇ ਬੱਚੇ ਆ ਰਾਸ਼ ਆ। ਕੱਲ ਨੂੰ 19 ਕੀ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ? ਪੁਲਿਸ ਆਈ ਸੀ। ਪੁਲਿਸ ਆਈ ਸੀ ਜੀ। ਬੰਦਾ ਮੌਕੇ ਤੇ ਪੁਲਿਸ ਨੇ ਕਾਬੂ ਕਰ ਲਿਆ। ਹਾਂਜੀ ਬੰਦਾ ਮੌਕੇ ਤੇ ਪੁਲਿਸ ਨੇ ਕਾਬੂ ਕਰ ਲਿਆ ਜੀ 4 ਨੰਬਰ ਸਤਿ ਸ਼੍ਰੀ ਅਕਾਲ ਜੀ ਬਹੁਤ ਤੇਜ਼ ਗੱਡੀ ਆਈ ਆ ਸਟਰ ਸਰੀਜ਼ ਸੀਕਦੇ ਤੋਂ ਉਹ ਪੂਰਾ ਤਾਂ ਮੋਟਰਸਾਈਕਲ ਪੇ ਲਿਆ ਦੇ ਬਹੁਤ ਤੇਜ਼ ਨਾਲ ਲਿਆ ਕੇ ਨਾਲ ਖੰਭੇ ਤੇ ਲਿਆ ਕੇ ਮਾਰਿਆ ਅੱਛਾ ਕਿੰਨੇ ਹੱਤਵਾਂ ਨੇ ਇੱਕ ਕਪੜਾ ਮੋਟਰਸਾਈਕਲ ਇੱਕ ਸਾਈਕਲ ਉਹ ਨਾਲ ਨਾਲ ਟੋੜ ਬੰਦ ਕਰ ਦਿੱਤੀ ਜਾਨੀ ਦੇ ਸੰਤ ਜਾਨੀ ਦੇ ਸਾਲ ਨਹੀਂ ਹੋਇਆ ਕੋਈ ਬਚਾਅ ਹੋਇਆ ਕੀ ਨਾ ਬਚਾਅ ਹੋ ਹਾਂ ਜੀ ਅੰਦਰ ਵੀ ਗੱਡੀ ਆ ਰਹੀ ਚੱਲ ਰਹੀ ਬਾਰੇ ਉਹ ਮੋਟਰਸਾਈਕਲ ਵਾਲੀ ਟੰਗ ਗਈ ਗੱਡੀ ਨੇ ਤਾਂ ਹੋ ਜਾਣਾ ਨਹੀਂ ਕੋਈ ਅੰਦਰ ਹੀ ਜਾਣੀ ਸੀ ਅੰਦਰ ਹੀ ਆ ਜੀ ਦੁਕਾਨ ਦੇ ਅੰਦਰ ਹੀ ਜਾਣੀ ਅੰਦਰ ਜਾਣ ਦਾ ਹੋਈ ਜਿਹੜਾ ਏਰੀਆ ਜਿਹੜਾ ਮੀਂਹ ਡੁੱਲੋ ਨੇ ਟਾਈ ਟਾਈ ਹਾਂ ਜੀ ਟਾਈ ਟਾਈ ਜੀ ਤੇਜ਼ ਸਪੀਡ ਤੇ ਗੱਡੀ ਇਹ ਤੇਜ਼ ਵੀਰ ਤੇ ਸੀ ਜੀ ਹਾਂ ਜੀ ਇਹ ਤਾਂ ਹੋਣੀ ਆਣਾ ਚਾਹੀਦਾ ਹੈ ਤੇ ਗੱਡੀ ਦੇ ਬੰਦੇ ਕਿੰਨੇ ਸੀਗੇ ਇੱਕੋ ਬੰਦਾ ਸੀਗਾ ਜੀ ਉਹ ਕਹਿੰਦੇ ਸਾਡੀ ਟੈਂਸ਼ਨ ਜੀ ਸੀ ਟੈਂਸ਼ਨ ਕਾਦੀ ਨਸ਼ਾਈ ਆ ਉਹਨਾਂ ਦਾ ਅਜਿਹਾ ਕਿਦਰ ਟੈਂਸਰ ਚ ਕੋਈ ਨਹੀਂ ਹੈ ਕਿ ਲੱਗਾ ਉਹ ਗੱਲਾਂ ਬਣਾਈਆਂ ਲਈਆਂ ਨੇ ਠੀਕ ਹੈ ਠੀਕ ਹੈ